ਗੁਲਜ਼ਾਰ ਮੂਨਕ ਨੂੰ ਵੀ ਦੁਨੀਆ ਆਈਡਲ ਮੰਨਦੀ ਆ। ਮੈਂ ਪਹਿਲਾਂ ਕਿਹਾ ਸੀ, ਆ ਦੋ ਆਏ ਹੋਏ ਨੇ ਜਿਹੜੇ ਐਕਸ਼ਨ ਬੰਦ ਕਰਨਗੇ, ਆ ਦੋ ਆਏ ਹੋਏ ਨੇ ਜਿਹੜੇ ਕਹਿੰਦੇ ਐਕਸ਼ਨ ਬੰਦ ਕਰਨਗੇ।
ਹੈ ਦੋਦਾ ਪਿੰਡ ਹੈ, ਪਹਿਲੀ ਕਬੱਡੀ ਦੀਪ ਦਬੁਰਜੀ ਵਾਲਾ ਪਾ ਰਿਹਾ ਹੈ।
ਹਾਂ, ਦਬੁਰਜੀ ਵਾਲੇ ਦੀਪ ਨੇ ਪਹਿਲੀ ਰੇਡ ਪਾ ਦਿੱਤੀ ਹੈ। ਪਹਿਲੀ ਰੇਡ ਤੇ ਚਾਰਾਂ ਦੇ ਵਿੱਚੋਂ ਘੋੜਾ ਦੋਦੇ ਦੀ ਧਰਤੀ ਦਾ ਕਾਲਾ। ਆਹ ਘੋੜਾ ਕਹਿੰਦੀ ਆ ਦੁਨੀਆ, ਦੋਦੇ ਵਾਲਾ, ਦੋਦੇ ਵਾਲਾ। ਆਹ ਟਾਈਮ ਸਾਡਾ ਲੰਘ ਗਿਆ, ਕਿਹਨੂੰ ਕਿਹਨੂੰ ਵਹਿਮ ਆ ਪਤਾ ਨਹੀਂ ਪਤੰਦਰਾਂ ਨੂੰ।
ਹਲੇ ਵੀ ਜੱਟ ਕਾਇਮ ਹੈ, ਪਤਾ ਨਹੀਂ ਪਤੰਦਰਾਂ ਨੂੰ, ਹਲੇ ਵੀ ਜੱਟ ਕਾਇਮ ਹੈ। ਇਧਰ ਰੁਪਿੰਦਰ ਕਹਿੰਦੇ ਦੋਗੇ ਹੈ, ਜਿਹੜੇ ਫਲੈਕਸ ਲੱਗੇ ਐ ਉਹ ਐਨ ਆਰ ਆਈ ਭਰਾਵਾਂ ਦੀਆਂ ਫੋਟੋ ਇਹਨਾਂ ਬੋਰਡਾਂ ਤੇ ਲੱਗੀਆਂ, ਜਿਨ੍ਹਾਂ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਲੱਖਾਂ ਰੁਪਏ ਇਸ ਕਬੱਡੀ ਕੱਪ ਦੇ ਲਈ ਦਿੱਤਾ ਹੈ। ਇਹ ਤੁਹਾਡੇ ਮਾਣ ਵਧਾਏ ਹੈ।
ਇਹ ਘੋੜਾ ਦੋਦੇ ਵਾਲਾ, ਦੋਦੇ ਵਾਲਾ ਮੇਲਾ ਲੁੱਟਣ ਦੀ ਗੱਲ ਕਰ ਦਿੱਤੀ ਆ।
ਓ ਘੋੜਾ ਦੋਦੇ ਵਾਲਾ ਦੀਪ
ਅੱਜ ਪਤਾ ਲੱਗੂ ਕਿਹੜਾ ਧੂੜਾ ਪੱਟੂਗਾ। ਓਏ ਬਸੰਤੀ ਦਾ ਨਾਤੀ
ਬਿੰਦਪੁਰੀਆ ਮਾਲਾ ਕਬੱਡੀ ਖੇਡੇ, ਉਹ ਗੁਲਜ਼ਾਰੀ ਵਰਗਾ ਰੇਡਰ ਬਣੇ। ਆਹ ਕਬੱਡੀ ਦੀਪ ਦਬੁਰਜੀ ਪਾ ਰਿਹਾ ਹੈ।
ਹਾਂ, ਦੁਨੀਆ ਆਈਡਲ ਮੰਨਦੀ ਆ, ਗੁਲਜ਼ਾਰ ਮੂਨਕ ਨੂੰ ਵੀ ਦੁਨੀਆ ਆਈਡਲ ਮੰਨਦੀ ਆ। ਮੈਂ ਪਹਿਲਾਂ ਕਿਹਾ ਸੀ, ਆ ਦੋ ਆਏ ਹੋਏ ਨੇ ਜਿਹੜੇ ਐਕਸ਼ਨ ਬੰਦ ਕਰਨਗੇ, ਆ ਦੋ ਆਏ ਹੋਏ ਨੇ ਜਿਹੜੇ ਕਹਿੰਦੇ ਐਕਸ਼ਨ ਬੰਦ ਕਰਨਗੇ। ਦੀਪਕ ਸਿੰਘ ਚੱਲਦਾ ਹੀ ਆ, ਕੋਈ ਗੱਲ ਨਹੀਂ, ਚੱਲਦਾ।
ਕੁਲਵਿੰਦਰ ਮਾਨਸਾ ਵਾਲਾ।